ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਲੋਹੜੀ ਦਾ ਤਿਉਹਾਰ ਪੂਰੇ ਭਾਰਤ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਲੋਹੜੀ ਦੇ ਤਿਉਹਾਰ ਦੇ ਸੰਬੰਧ ਵਿੱਚ ਅਸੀਂ ਅੱਜ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਦੇ ਜਿਹੜੇ ਸ਼ਹਿਰੀ ਪ੍ਰਧਾਨ ਰਮੇਸ਼ ਕਾਲੀ ਜੀ ਦੇ ਗ੍ਰਹਿ ਸਥਾਨ ਤੇ ਪੁੱਜੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਲੋਹੜੀ ਦਾ ਤਿਉਹਾਰ ਜਿਹੜਾ ਕਿਵੇਂ ਮਨਾਉਣਾ ਚਾਹੀਦਾ ਹੈ ਔਰ ਲੋਹੜੀ ਤਿਉਹਾਰ ਬਾਰੇ ਉਹ ਕੀ ਕਹਿੰਦੇ ਨੇ। ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਸਰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਸੰਜੀਵ ਬਾਵਾ ਜੀ, ਜਿਨ੍ਹਾਂ ਨੇ ਸਾਡੇ ਗ੍ਰਹਿ ਵਿਖੇ ਆ ਕੇ ਅਹ, ਸਾਡਾ ਇੰਟਰਵਿਊ ਲਈ ਹੈ। ਤੇ ਜਿਹੜਾ ਲੋਹੜੀ ਦਾ ਤਿਉਹਾਰ ਆ, ਇਹ ਪੰਜਾਬ ਦਾ ਬੜਾ ਇੱਕ ਇਤਿਹਾਸਿਕ ਤੇ ਪੁਰਾਣਾ ਅਹ, ਤਿਉਹਾਰ ਹੈ। ਇਹਨੂੰ ਬੜੇ ਪਿਆਰ ਨਾਲ ਤੇ ਸਤਿਕਾਰ ਨਾਲ ਮਨਾਉਣਾ ਚਾਹੀਦਾ ਹੈ। ਠੰਡ ਦਾ ਸਮਾਂ ਹੈ, ਤੋ ਇਹ ਜਿਹੜਾ ਖਾਸ ਕਰ ਪਤੰਗਾਂ ਜਿਹੜੀ ਹੈ ਉਹ ਉਡਾਉਣੀਆਂ ਚਾਹੀਦੀਆਂ ਤੇ ਖਾਸ ਕਰ ਜਿਹੜੇ ਚਾਈਨਾ ਡੋਰ ਆ, ਉਹ ਤੋਂ ਅਵਾਇਡ ਕਰਨਾ ਚਾਹੀਦਾ ਸਾਨੂੰ, ਤੇ ਤਾਂ ਕਿ ਅਹ, ਜੇ ਸਾਡੇ ਵਿੱਚ ਕਈ ਵਾਰੀ ਇੰਜਰੀ ਹੋ ਜਾਂਦੀ ਹੈ, ਉਹ ਬੜਾ ਵੱਡਾ ਨੁਕਸਾਨ ਹੋ ਜਾਂਦਾ ਸਾਡੇ ਅਹ, ਲੋਕਾਂ ਦਾ। ਉਹਦੇ ਤੋਂ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਅਹ, ਖਾਸ ਕਰ ਆ- ਆਮ ਜਨਤਾ ਜਿਹੜੀ ਹੈ ਉਹ ਇਸ ਚੀਜ਼ ਨੂੰ ਗੁਰੇਜ਼ ਕਰੇ ਤੇ ਪਰਿਵਾਰ ਵਿੱਚ ਜਿਹੜੀ ਆ ਆ- ਅੱਗ ਲਗਾ ਕੇ, ਸੇਕ ਕੇ ਤੇ ਆਰਾਮ ਦੇ ਨਾਲ ਅਹ, ਮੂੰਗਫਲੀ, ਰਿਉੜੀਆਂ ਵਗੈਰਾ ਖਾ ਕੇ ਤੇ ਆਪਣੇ ਜ਼ਿੰਦਗੀ ਦਾ ਆਨੰਦ ਲੈਣਾ, ਪਰਿਵਾਰ ਸਾਂਝ ਰੱਖਣੀ ਚਾਹੀਦੀ ਹੈ ਤਾਂ ਕਿ ਸਾਡਾ ਸਮਾਜ ਵੀ ਏਕਤਾ ਦੇ ਵਿੱਚ ਬੰਨ੍ਹਿਆ ਰਹੇ, ਪਰਿਵਾਰ ਜਿਹੜਾ ਉਹਦੇ ਅਹ, ਖੁਸ਼ੀਆਂ ਖੇੜੇ ਰਹਿਣ। ਧੰਨਵਾਦ ਜੀ।